ਮੈਂ ਤੁਹਾਡਾ ਵੀ sardar g। ਤੇ ਦੁੱਧ ਦੀ ਘਾਟ ਦੇ ਕਰਕੇ ਜੀ ਦੁੱਧ ਕਾਫੀ ਮਹਿੰਗਾ ਹੋ ਚੁੱਕਾ ਆ। 70 ਰੁਪਈਏ ਲੀਟਰ, 65 ਰੁਪਏ ਲੀਟਰ ਦੁੱਧ ਮਿਲਦਾ ਆ ਹੁਣ। ਇਸ ਕਰਕੇ ਆਪਾਂ, ਕਿਉਂਕਿ ਕਿੰਨਾ ਕੁ ਇਨਸਾਨ ਮੁੱਲ ਦੁੱਧ ਲੈ ਕੇ ਵਰਤੂਗਾ, ਆਪਾਂ ਜੀ ਕਲਾਕਾਰੀ ਛੱਡਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਯੂਟਿਊਬ ਤੋਂ ਵੀ ਇੰਨੀ ਇਨਕਮ ਨਹੀਂ ਹੁੰਦੀ ਹੈਗੀ। ਤੇ ਆਪਾਂ ਹੁਣ ਡੇਅਰੀ ਫਾਰਮ ਖੋਲ੍ਹਣਾ ਸ਼ੁਰੂ ਕਰਾਂਗੇ। ਤੇ ਆਪਾਂ ਇੱਕ ਗਾਂ ਲੈ ਕੇ ਆਏ ਹਾਂ ਜੀ, ਦੇਖੋ, ਕਿਉਂਕਿ ਦੁੱਧ ਬਹੁਤ ਮਹਿੰਗਾ ਹੋ ਚੁੱਕਾ ਆ। ਦੁੱਧ ਦੀ ਘਾਟ ਦੇ ਕਰਕੇ ਗਾਂ ਲੈ ਕੇ ਆਂਦੀ ਆ ਜੀ। ਹੁਣ ਇਸ ਨੂੰ ਪੱਠੇ ਪਾਇਆ ਕਰਾਂਗੇ। ਤੇ ਅੱਜ ਇਸ ਨੂੰ ਚਾਰਨ ਲੈ ਕੇ ਆਏ ਆ। ਦੇਖੋ, ਜਿੰਨੇ ਵੀ ਮੇਰੇ ਵੀਰ ਭੈਣ ਭਰਾ sardar ਜੀ ਨੂੰ ਪਸੰਦ ਕਰਦੇ ਆ ਜੀ, ਕਲਾਕਾਰੀ ਛੱਡਦੇ ਛੱਡਦੇ ਹੁਣ ਟੋਟਲ ਆਪਾਂ ਯੂਟਿਊਬ ਤੋਂ ਸਾਰੇ ਆਪਣੇ ਭਰਾਵਾਂ ਨੂੰ ਅਲਵਿਦਾ ਕਹਿ ਦੇਵਾਂਗੇ, ਕਿਉਂਕਿ ਆਪਣੇ ਆਪ ਨੂੰ ਕਾਫੀ ਬਿਜੀ ਰੱਖਾਂਗੇ ਜੀ। ਪਸ਼ੂ ਪਾਲਣ ਹੌਲੀ ਹੌਲੀ ਅੱਜ ਆਪਾਂ ਇੱਕ ਲੈ ਕੇ ਆਂਦੀ ਹੈ ਜੀ। ਤੇ ਜਿੱਦਾਂ ਜਿੱਦਾਂ ਆਪਾਂ ਨੂੰ ਥੋੜ੍ਹੀ ਥੋੜ੍ਹੀ ਇਨਕਮ ਆਊਗੀ, ਥੋੜ੍ਹਾ ਲੋਨ ਵੀ ਲੈਂਦੇ ਆ ਜੀ, ਤੇ ਕੰਮ ਨੂੰ ਵਧਾਵਾਂਗੇ। ਛੋਟੀ ਜਿਹੀ ਆ। ਚਾਰਾ ਚੱਲ ਇਹਨਾਂ ਨੂੰ ਆਪਾਂ ਬਾਹਰ ਲੈ ਕੇ ਆਏ ਆ ਜੀ। ਮੁੱਲ ਪੱਠੇ ਲਵਾਂਗੇ ਥੋੜ੍ਹੇ ਜਿਹੇ ਇਸ ਦੇ ਵਾਸਤੇ, ਫਿਰ ਬਾਹਰ ਨਹੀਂ ਲੈ ਕੇ ਆਇਆ ਕਰਾਂਗੇ ਜੀ। ਪਤਾ ਕਰਦੇ ਹਾਂ ਜੀ। ਦੇਖੋ, ਬਾਹਰ ਇਹਨੂੰ ਚਰਾਉਣ ਵਾਸਤੇ ਲੈ ਕੇ ਆਏ ਹੋਏ ਆ ਜੀ। ਦੇਖੋ, ਜਿੰਨੇ ਮੇਰੇ ਵੀਰ ਭੈਣ ਭਰਾ ਦੇਖੋ ਯੂਟਿਊਬ ਤੇ ਕੰਮ ਕਰਦੇ ਆ ਜੀ, ਕਾਫੀ ਲੋਕ, ਕਾਫੀ ਭੈਣ ਭਰਾ ਮੇਰੇ ਯੂਟਿਊਬ ਤੇ ਜਿਨ੍ਹਾਂ ਨੂੰ 3-3, 4 ਸਾਲ ਹੋ ਗਏ ਚੁੱਕੇ ਆ ਜੀ, ਮਿਹਨਤ ਕਰਦੇ ਪਏ ਆ, ਪਰ ਚੈਨਲ ਮੋਨੀਟਾਈਜ਼ ਨਹੀਂ ਹੁੰਦਾ। ਕੋਈ ਨਾ ਕੋਈ ਭਾਜੀ ਕੰਮ ਨਾਲ ਹੋਰ ਵੀ ਛੇੜ ਕੇ ਰੱਖੋ, ਕਿਉਂਕਿ ਅੱਜ ਪੈਸੇ ਤੋਂ ਬਿਨਾਂ ਤੁਸੀਂ ਕੁਛ ਨਹੀਂ ਕਰ ਸਕਦੇ। ਪੈਸਾ ਹਰ ਇੱਕ ਦੀ ਜ਼ਰੂਰਤ ਬਣਿਆ ਹੋਇਆ। ਤੁਸੀਂ ਬਾਜ਼ਾਰ ਜਾਂਦੇ ਆ, ਕਿਤੇ ਵੀ ਜਾਂਦੇ ਆ, ਦੇਖੋ ਪੈਸੇ ਤੋਂ ਬਗੈਰ ਤੁਸੀਂ ਕੋਈ ਵੀ ਚੀਜ਼ ਖਰੀਦ ਨਹੀਂ ਸਕਦੇ। ਕੋਈ ਨਾਲ ਵੱਖਰਾ ਐਸਾ ਕੰਮ ਸ਼ੁਰੂ ਕਰੋ ਜਿਸ ਦੇ ਨਾਲ ਇਨਕਮ ਤੁਹਾਨੂੰ ਆਉਂਦੀ ਰਹੇ ਤੇ ਘਰ ਦਾ ਗੁਜ਼ਾਰਾ ਚੱਲਦਾ ਰਹੇ। ਦੇਖੋ, ਆਪਾਂ ਜੀ ਅੱਜ ਗਾਂ ਲੈ ਕੇ ਆਂਦੀ ਹੈ ਜੀ, 10 ਕਿਲੋ ਦੁੱਧ ਵੀ ਦਊਗੀ ਤੇ ਤੁਸੀਂ ਲਾ ਲਓ 70 ਦੇ ਹਿਸਾਬ ਨਾਲ 700 ਦਾ ਕਿਲੋ ਹੋ ਗਿਆ ਜੀ। 700 ਦਾ 10 ਕਿਲੋ ਡੇਲੀ ਦਾ ਤੇ ਮਹੀਨੇ ਦਾ 21,000 ਦਾ ਦੁੱਧ ਹੋ ਗਿਆ ਜੀ। ਦੇਖੋ, 21,000 ਦੇ ਨਾਲ ਤੁਸੀਂ ਆਪਣਾ ਘਰ ਦਾ ਖਰਚ ਜਿਹੜਾ ਆ ਕਾਫੀ ਵਧੀਆ ਤਰੀਕੇ ਨਾਲ ਚਲਾ ਸਕਦੇ ਆ ਜੀ, ਕਿਉਂਕਿ YouTube ਤੋਂ ਹਰ ਮਹੀਨੇ ਆਪਾਂ ਇਨਕਮ ਨਹੀਂ ਲੈ ਸਕਦੇ, ਕਿਉਂਕਿ ਵਿਊ ਤੇ ਡਿਪੈਂਡ ਕਰਦਾ ਹੈ ਕਿ ਦੇਖੋ ਕਿੰਨੇ ਡਾਲਰ ਬਣਦੇ ਆ। ਕਿਉਂਕਿ ਜਿਹੜੇ ਮੇਰੇ ਵੀਰ ਸ਼ੋਰਟ ਤੇ ਕੰਮ ਕਰਦੇ ਆ, ਉਹਨਾਂ ਨੂੰ ਹਰ ਇੱਕ ਮਹੀਨੇ ਪੇਮੈਂਟ ਨਹੀਂ ਆਉਂਦੀ, ਕਿਉਂਕਿ ਵਿਊ ਤੇ ਡਿਪੈਂਡ ਕਰਦਾ ਹੈ ਜੀ। ਇਸ ਕਰਕੇ ਵੀਰ ਜੀ, ਤੁਸੀਂ ਆਪਣਾ ਕੋਈ ਨਾ ਕੋਈ ਕੰਮ ਅਜਿਹਾ ਛੇੜ ਕੇ ਰੱਖੋ ਨਾਲ, ਤਾਂ ਜੋ ਤੁਹਾਨੂੰ ਹਰ ਮਹੀਨੇ ਕੋਈ ਨਾ ਕੋਈ ਇਨਕਮ ਆਉਂਦੀ ਰਹੇ। ਬਾਕੀ ਜਿੰਨੇ ਵੀ ਮੇਰੇ ਵੀਰ YouTube ਤੇ ਕੰਮ ਕਰਦੇ ਆ ਜੀ, ਤੁਸੀਂ YouTube ਤੇ ਵੀ ਮਿਹਨਤ ਜਾਰੀ ਰੱਖੋ, ਕਿਉਂਕਿ ਪੈਸਾ ਜਿੱਥੋਂ ਵੀ ਆਉਂਦਾ ਭਾਜੀ, ਜਿਹੜੇ ਪਾਸਿਓਂ ਵੀ ਆਉਂਦਾ ਆ, ਪੈਸੇ ਦੀ ਸਾਨੂੰ ਬਹੁਤ ਜ਼ਰੂਰਤ ਹੁੰਦੀ ਆ ਜੀ ਘਰ ਦੇ ਖਰਚਿਆਂ ਵਾਸਤੇ। ਤੇ ਦੁਬਾਰਾ ਤੁਹਾਨੂੰ ਦਿਖਾ ਦਈਏ ਜੀ ਸਰਦਾਰ ਜੀ ਦੀ ਪਿਆਰੀ ਜਿਹੀ ਗਾਂ, ਬਹੁਤ ਹੀ ਸਵੀਟ ਆ ਜੀ। ਦੇਖੋ, ਪੱਠੇ ਬਸ ਆਪਾਂ ਇਹਨੂੰ ਇੱਦਾਂ ਹੀ ਚਾਰਾ ਚਰਾਵਾਂਗੇ ਜੀ। ਬਹੁਤ ਹੀ ਸੋਹਣੀ ਆ ਜੀ, ਬਹੁਤ ਦੇਖੋ ਪਿਆਰੀ। ਅਜੇ ਮੈਨੂੰ 2 ਦਿਨ ਹੋਏ ਆ ਜੀ ਇਸ ਨੂੰ ਲੈ ਕੇ ਆਂਦੀ ਨੂੰ। ਬਹੁਤ ਹੀ ਸਵੀਟ ਆ। ਥੋੜ੍ਹਾ ਡਰਦੀ ਆ ਕਿਉਂਕਿ ਨਵੇਂ ਨਵੇਂ ਮਾਲਕ ਦੇ ਕੋਲ ਆਈ ਆ ਜੀ, ਇਸ ਕਰਕੇ ਥੋੜ੍ਹਾ ਜਿਹਾ ਡਰਦੀ ਪਈ ਆ। ਕਿਉਂਕਿ ਜਿੱਦਾਂ ਜਿੱਦਾਂ ਦਾ ਇਹਨਾਂ ਨੂੰ ਆਪਣੇ ਬਾਰੇ ਥੋੜ੍ਹਾ ਜਿਹਾ ਪਤਾ ਲੱਗੂਗਾ ਕਿ ਹੁਣ ਮੇਰਾ ਪੱਕਾ ਮਾਲਕ ਇਹੀ ਆ ਜੀ, ਫਿਰ ਉਸ ਤਰ੍ਹਾਂ ਆਦਤ ਪੈ ਜਾਂਦੀ ਆ। ਜਿਵੇਂ ਅਸੀਂ ਵੀ ਕਿਸੇ ਓਪਰੇ ਥਾਂ ਤੇ ਜਾਂਦੇ ਹਾਂ ਜੀ, ਦੇਖੋ ਹੌਲੀ ਹੌਲੀ ਸਾਨੂੰ ਵੀ ਆਦਤ ਪੈਂਦੀ ਆ ਕਿਤੇ ਰਹਿਣ ਸਹਿਣ ਦੀ। ਤੇ ਆਪਾਂ ਆਪਣੇ ਵੀਰਾਂ ਨੂੰ ਇਹੀ ਕਹਾਂਗੇ ਜੀ, ਪੈਸੇ ਦੀ ਦੇਖੋ ਜ਼ਰੂਰਤ ਦੇ ਕਰਕੇ, ਖਰਚੇ ਦੀ ਤੰਗੀ ਦੇ ਕਰਕੇ ਅਸੀਂ ਆਪਣਾ ਛੋਟਾ ਜਿਹਾ ਕੰਮ ਸ਼ੁਰੂ ਕਰਨ ਲੱਗੇ ਹਾਂ ਜੀ, ਕਿਉਂਕਿ ਗਾਂ ਲਿਆਂਦੀ ਆ, ਦੁੱਧ ਵੇਚਾਂਗੇ, ਮਹੀਨੇ ਦਾ ਥੋੜ੍ਹੀ ਬਹੁਤ ਕਮਾਈ ਆਪਾਂ ਨੂੰ ਜੀ ਗਾਂ ਤੋਂ ਵੀ ਹੋਊਗੀ। ਬਾਕੀ ਆਪਣੇ ਭਰਾਵਾਂ ਨੂੰ ਹੁਣ ਬਾਏ ਕਹਿੰਦੇ ਆ ਜੀ। ਤੇ ਕਿਉਂਕਿ ਗਾਂ ਕਾਫੀ ਦੂਰ ਜਾ ਰਹੀ ਹੈ ਜੀ, ਹੁਣ ਮੈਨੂੰ ਇਸ ਦਾ ਵੀ ਧਿਆਨ ਰੱਖਣਾ ਪੈਣਾ ਆ। ਹੋਰ ਨਾ ਆਪਣੇ ਭਰਾਵਾਂ ਦੇ ਨਾਲ ਵੀਡੀਓ ਸ਼ੇਅਰ ਕਰਨ ਦੇ ਚੱਕਰ 'ਚ ਜੀ ਮੇਰੀ ਗਾਂ ਹੀ ਮੇਰੇ ਹੱਥੋਂ ਨਿਕਲ ਜਾਵੇ, ਕਿਉਂਕਿ ਪੈਸੇ ਲਾਏ ਹੋਏ ਆ ਜੀ ਤਾਜ਼ੇ ਤਾਜ਼ੇ। ਤੇ ਸਾਰਿਆਂ ਨੂੰ ਆਪਣੇ ਇਸ ਬਲੌਗ ਤੋਂ ਬਾਏ ਬਾਏ ਕਹਿੰਦੇ ਆ ਜੀ।